ਹਾਂਜੀ ਖਾਲਸਾ ਜੀ, ਅੱਜ ਬੜਾ ਵੱਡੇ ਪੰਡਾਲ ਉੱਤੇ ਲੰਗਰ ਲੱਗਾ ਗਿਆ ਆ। ਇਹ ਕਿਹੜੇ ਨਗਰ ਵੱਲੋਂ ਲੱਗਾ ਔਰ ਕਿੰਨੀਆਂ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਆ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸੰਗਤ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੁਹੱਲਾ ਉੱਤਮ ਨਗਰ, ਪੁਲਿਸ ਲਾਈਨ ਮੋੜ, ਇੱਥੇ ਹਰ ਸਾਲ ਨੌਜਵਾਨ ਸਭਾ ਲੰਗਰ ਲਾਉਂਦੀ ਆ। ਇਹ ਲੰਗਰ ਲੱਗਦੇ ਇੱਕੀ ਸਾਲ ਹੋ ਗਏ ਆ। ਇੱਕੀ ਸਾਲ ਤੋਂ ਲਗਾਤਾਰ ਨਿਰੰਤਰ ਇਹ ਸੇਵਾ ਚੱਲ ਰਹੀ ਆ ਔਰ ਇਹਦੇ ਵਿੱਚ ਸਾਰੇ ਇਲਾਕੇ ਦਾ ਪੂਰਾ ਹੁੰਮ ਹੁਮਾ ਕੇ ਜੋਸ਼ ਦੇ ਨਾਲ ਇਹ ਸਾਰਾ ਕੰਮ ਕਰਦੇ ਆ, ਸੇਵਾ ਕਰਦੇ ਆ। ਲੰਗਰ ਦੀ ਗਰਾਹੀਆਂ ਦੇ ਨਾਲ ਦੇ ਕੇ ਸਾਰਾ ਸੋਹਣਾ ਤਰੀਕੇ ਨਾਲ ਕੰਮ ਕਰਾਉਂਦੇ ਆ। ਸੇਵਾਵਾਂ ਚੱਲ ਰਹੀਆਂ ਨੇ, ਵੇਖੋ ਤੁਸੀਂ ਆਪ ਕੈਮਰਾ ਉੱਧਰ ਕਰਕੇ ਵੇਖ ਸਕਦੇ ਹੋ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਵੀਹ ਰੁਪਈਆਂ ਦਾ ਲੱਗਾ ਹੋਇਆ ਲੰਗਰ ਹੈ, ਇਹ ਉਸੇ ਲੰਗਰ ਦੀ ਥੋੜਾ ਜਿਹਾ ਸਮਝ ਲਓ ਵੀ ਸਾਡੇ ਉੱਤੇ ਕਿਰਪਾ ਵਾ ਕਿ ਅਸੀਂ ਇਹ ਜਿਹੜਾ ਲੰਗਰ ਚਲਾ ਰਹੇ ਆ ਜਾਂ ਸੰਗਤਾਂ ਜਿਹੜੇ ਆ ਉਹ ਅਹ, ਕੰਮ ਕਰ ਰਹੀਆਂ ਨੇ। ਇਸ ਕਰਕੇ ਅਸੀਂ ਹਰੇਕ ਵੀਰ ਭੈਣ ਭਰਾਵਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਸ਼ੈਤਾਨੀ ਤੋਂ ਬਚ ਕੇ ਤੇ ਸੋਹਣੇ ਤਰੀਕੇ ਨਾਲ ਸੇਵਾਵਾਂ ਕਰਿਆ ਕਰੋ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਨਾ ਫਲਸਫਾ, ਸਿੱਖੀ ਦਾ ਫਲਸਫਾ, ਉਹ ਬਹੁਤ ਹੀ ਨਿਰਾਲਾ। ਉਹਦੇ ਵਿੱਚ ਕਿੱਡੇ ਆਨੰਦਮਈ ਆ ਕਿ ਵੀਹ ਰੁਪਈਆਂ ਦਾ ਲੰਗਰ ਅੱਜ ਤੋਂ ਕਿੰਨੇ ਸਾਲ ਪਹਿਲਾਂ ਲੱਗਾ ਤੇ ਅੱਜ ਤੱਕ ਉਹਦੀ ਐਫ ਡੀ ਅਸੀਂ ਖਾ ਰਹੇ ਆ। ਇਸ ਕਰਕੇ ਮੈਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਜਿੰਨੇ ਵੀ ਲੋਕ ਸਿੱਖ ਸੰਗਤਾਂ ਵਸ ਰਹੀਆਂ ਹਨ, ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਰਹੋ, ਅੰਮ੍ਰਿਤਧਾਰੀ ਹੋਵੋ, ਸਿੰਘ ਸਜੋ। ਇਹ ਸਿੰਘ ਸੱਜ ਕੇ ਤੁਸੀਂ ਜਦੋਂ ਇਸ ਸਿੱਖੀ ਦੇ ਬਾਣੇ ਵਿੱਚ ਆਓਗੇ ਤੇ ਤੁਹਾਡਾ ਇੱਕ ਆਪਣਾ ਹੀ ਰੰਗ ਰੂਪ ਹੋ ਜਾਏਗਾ, ਵੱਖਰਾ ਹੀ। ਸਿੱਖੀ ਦਾ ਤੁਹਾਨੂੰ ਪਤਾ ਹੈ, ਸਿੱਖੀ ਦਾ ਵੱਖਰਾ ਹੀ ਇੱਕ ਰੂਪ ਹੁੰਦਾ। ਇਸ ਕਰਕੇ ਮੈਂ ਸਭ ਸੰਗਤਾਂ ਨੂੰ ਫਿਰ ਤੋਂ ਬੇਨਤੀ ਕਰਦਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਚਰਨੀ ਲੱਗੋ ਔਰ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਇਸ ਵਾਰ ਮਨਾਇਆ ਜਾ ਰਿਹਾ ਹੈ, ਵਿਆਹ ਪੁਰਬ ਮਨਾਇਆ ਜਾ ਰਿਹਾ ਹੈ, ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਅਹ, ਆਪਣਾ ਸਾਡਾ ਸਾਥ ਦੇ ਕੇ ਤੇ ਆਪਣਾ ਲੰਗਰ ਦੇ ਵਿੱਚ ਸੇਵਾਵਾਂ ਕਰਨ। ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀ। ਬਹੁਤ ਵਧੀਆ ਪ੍ਰੋਗਰਾਮ ਹੈ। ਹਰ ਸਾਲ ਅੱਗੇ ਬੇਨਤੀ ਕਰ ਚੁੱਕਿਆ ਕਿ ਹਰ ਸਾਲ ਬਹੁਤ ਸੋਹਣਾ ਪ੍ਰੋਗਰਾਮ ਹੁੰਦਾ ਆ। ਮਾੜਾ ਮੋਟਾ ਚਲੋ ਮੀਂਹ ਮੂੰਹ ਦੀ ਤੇ ਗੱਲ ਕੋਈ ਨਹੀਂ ਆ, ਚੱਲਦਾ ਹੀ, ਹਰ ਸਾਲ ਆਉਂਦਾ ਹੀ ਆ।
ਮੇਰੀ ਫੋਟੋ ਵਾਲਿਆਂ ਦੇ ਵਿੱਚ।
ਬਾਕੀ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਚਾਹੁੰਦੇ ਆ ਕਿ ਸਾਰੇ ਪਾਸੇ ਪਾਣੀ ਦਾ ਨਾ ਬੜਾ ਅਹ, ਪ੍ਰਕੋਪ ਵਧਿਆ ਹੋਇਆ ਵਾ, ਹੜ੍ਹ ਆਏ ਹੋਏ ਹਨ। ਜੇ ਕਿਸੇ ਮੇਰੇ ਵੀਰ ਭੈਣ ਭਰਾ ਨੂੰ ਆ ਸਾਡੇ ਆਪਣਾ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜੇ ਕਿਸੇ ਤੱਕ ਸਾਡੀ ਆਵਾਜ਼ ਪਹੁੰਚਦੀ ਆ, ਜੇ ਕਿਸੇ ਨੂੰ ਲੰਗਰ ਦੀ ਜਾਂ ਕਿਸੇ ਹੋਰ ਚੀਜ਼ ਦੀ ਸੁਵਿਧਾ ਦੀ ਲੋੜ ਹੈ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਲੰਗਰ ਦੀ ਜ਼ਰੂਰਤ ਹੈ, ਸਾਨੂੰ ਦੱਸ ਸਕਦਾ, ਅਸੀਂ ਉਸ ਨੂੰ ਬਣਾ ਕੇ ਉੱਥੇ ਪਹੁੰਚਾ ਦੇਵਾਂਗੇ।
ਨੰਬਰ ਬੋਲ ਦਿਓ, ਮੋਬਾਈਲ ਦਾ ਨੰਬਰ।
ਸਾਡਾ ਨੰਬਰ ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਸੱਤ ਚੁਤਾਲੀ ਨੰਬਰ ਹੈ। ਇਹ ਪੁਲਿਸ ਲਾਈਨ ਦੇ ਮੋੜ ਦੇ ਉੱਤੇ ਬਹੁਤ ਵੀਹ ਇੱਕੀ ਸਾਲ ਹੋ ਗਏ ਲੰਗਰ ਲੱਗਦਿਆਂ ਨੂੰ, ਤੇ ਇੱਥੇ ਜਿਹਨੂੰ ਮਰਜ਼ੀ ਆਣ ਕੇ ਪੁੱਛ ਕੇ ਤੁਸੀਂ ਆ ਸਾਰੀ ਸੰਗਤ ਜਿੰਨੇ ਵੀ ਹੈਗੀ ਆ, ਇਹ ਇੱਥੇ ਦੇ ਰਹਿਣ ਵਾਲੇ ਨੇ ਸਾਰੇ, ਤੇ ਇਹਨਾਂ ਨਾਲ ਕਿਸੇ ਨਾਲ ਹੀ ਸੰਪਰਕ ਕਰਕੇ ਤੁਸੀਂ ਅਸੀਂ ਆਪਣਾ ਜਿੰਨੀ ਵੀ ਹੋ ਸਕੇਗੀ ਸੇਵਾ ਕਰ ਦਿਆਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।